ਸਯੁੰਕਤ ਕਿਸਾਨ ਮੋਰਚਾ ਦੇ ਸੱਦੇ ਤੇ ਅੱਜ ਪੰਜਾਬ ਭਰ ਵਿੱਚ ਕਿਸਾਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਨੇਤਾਵਾਂ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੋਗਾ ਵਿੱਚ ਵੀ ਵਿਧਾਇਕ ਅਮਨਦੀਪ ਕੌਰ ਅਰੋੜਾ ਅਤੇ ਹਰਜੋਤ ਕਮਲ ਦੇ ਘਰ ਦੇ ਅੱਗੇ ਕਿਸਾਨਾਂ ਨੇ ਇਕੱਠ ਕਰਕੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਸਰਕਾਰ ਵੱਲੋਂ ਕਿਸਾਨ ਮਸਲਿਆਂ ਨੂੰ ਅਣਡਿੱਠਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਅਨਾਜ ਭੰਡਾਰ ਭਰਨ ਵਿੱਚ ਕਿਸਾਨਾਂ ਦਾ ਵੱਡਾ ਯੋਗਦਾਨ ਹੈ, ਪਰ ਸਰਕਾਰ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ।
ਲਗਾਉਣਗੇ, ਮੱਛੀ ਮੋਟਰਾਂ ਤੇ ਮੀਟਰ ਲਗਾਉਣਗੇ, ਘਰੇ ਪਸ਼ੂਆਂ ਤੇ ਟੈਕਸ ਲਗਾਉਣਗੇ, ਮੱਛੀ ਮੋਟਰਾਂ ਤੇ ਮੀਟਰ ਲਗਾਉਣਗੇ। ਲੋਕ ਪਸ਼ੂ ਕਿਵੇਂ ਨਹਾਉਣ ਤੇ ਪਿਆਉਣ ਵੇ, ਲੋਕ ਪਸ਼ੂ ਕਿਵੇਂ ਨਹਾਉਣ ਤੇ ਪਿਆਉਣ ਵੇ, ਚਿੱਪ ਵਾਲੇ ਮੀਟਰ, ਚਿੱਪ ਵਾਲੇ ਮੀਟਰ ਲੱਗਿਆ ਲਾਉਣ ਵੇ।
ਪ੍ਰਧਾਨ ਜੀ, ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਵਿਧਾਇਕ ਮੋਗਾ ਦਾ ਘਰ ਘੇਰਿਆ ਗਿਆ, ਕੀ ਮੰਗਾਂ ਨੇ ਇਹ ਦਿਓ ਜਾਣਕਾਰੀ।
ਦੇਖੋ, ਅੱਜ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਹੈ, ਉਹ ਹੈਗਾ ਵੀ ਜਦੋਂ ਭਗਵੰਤ ਮਾਨ ਦੀ ਸਰਕਾਰ ਸੱਤਾ 'ਚ ਆਈ ਹੈ, ਆਉਣ ਤੋਂ ਪਹਿਲਾਂ ਇਹ ਕਹਿੰਦੇ ਸੀ ਵੀ ਸਾਨੂੰ ਸੱਤਾ 'ਚ ਲਿਆ ਦਿਓ ਤੇ ਅਸੀਂ ਜਿਹੜੀ ਐਮਐਸਪੀ ਆ ਉਹ ਮੈਂ ਅਗਲੇ ਦਿਨ ਹੀ ਲਾਗੂ ਕਰ ਦਿਆਂਗੇ। ਇੱਕ ਵਿਧਾਇਕ ਇਹਨਾਂ ਦੀ ਕਹਿੰਦੀ ਸੀਗੀ ਅਸੀਂ ਚੌਵੀ ਘੰਟੇ ਦੇ ਅੰਦਰ ਅੰਦਰ ਤੁਹਾਡੀ ਐਮਐਸਪੀ ਲਾਗੂ ਕਰਾਂਗੇ। ਇਹਨਾਂ ਨੇ ਕਿਸੇ ਵੀ ਫਸਲ ਤੇ ਐਮਐਸਪੀ ਲਾਗੂ ਨਹੀਂ ਕੀਤੀ। ਸਾਡੀ ਅੱਜ ਸਭ ਤੋਂ ਵੱਡੀ ਮੰਗ ਹੈ ਵੀ ਪੰਜਾਬ ਗਵਰਨਮੈਂਟ ਫਸਲਾਂ ਤੇ ਐਮਐਸਪੀ ਦੇਵੇ। ਅੱਜ ਕਿਸਾਨ ਦਾ ਆਲੂ ਰੁਲ ਰਿਹਾ, ਅਹ ਮੂੰਗੀ ਰੁਲ ਰਹੀ ਆ, ਬਾਸਮਤੀ ਰੁਲ ਰਹੀ ਆ, ਸਾਰੀਆਂ ਫਸਲਾਂ ਸਾਡੀਆਂ ਕਿਸਾਨਾਂ ਦੀਆਂ ਰੁਲ ਰਹੀਆਂ। ਸਰਕਾਰ ਨੂੰ ਕੋਈ ਪਰਵਾਹ ਨਹੀਂ ਹੈ। ਸਰਕਾਰ ਸਗੋਂ ਦੂਜੇ ਡੰਡੇ ਦੇ ਜ਼ੋਰ ਨਾਲ ਸਾਨੂੰ ਦਬਾਉਣਾ ਚਾਹੁੰਦੀ ਹੈ। ਜਿਵੇਂ ਜਿਉਣ ਪਿੰਡ ਦੇ ਵਿੱਚ ਅੰਨ੍ਹੇਵਾਹ ਅਹ ਲਾਠੀ ਚਾਰਜ ਕੀਤਾ ਗਿਆ, ਲੋਕਾਂ ਨੂੰ ਮਾਰਿਆ ਕੁੱਟਿਆ ਗਿਆ, ਪਿੰਡ 'ਚ ਜਾ ਕੇ ਪਿੰਡ 'ਚ ਜਾ ਕੇ ਕੁੱਟਿਆ ਮਾਰਿਆ ਜਾਣਾ, ਇਹ ਨਵੀਂ ਗੱਲ ਸ਼ੁਰੂ ਹੋਈ ਹੈ ਭਗਵੰਤ ਮਾਨ ਦੇ ਅਹ, ਅਹ, ਦੀ ਸਰਕਾਰ ਦੇ ਵਿੱਚ। ਇਸ ਤੋਂ ਬਿਨਾਂ ਅੱਜ ਅਸੀਂ ਸਾਰੇ ਹਿੰਦੁਸਤਾਨ ਲੈਵਲ ਦੇ ਉੱਤੇ ਜਿਹੜੇ ਬੀਜੇਪੀ ਦੇ ਵੱਡੇ ਵੱਡੇ ਅਹ, ਆਗੂ ਆ, ਉਹਨਾਂ ਦੇ ਘਰਾਂ ਦੇ ਮੂਹਰੇ ਵੀ ਧਰਨੇ ਲਾ ਰਹੇ ਆ। ਅੱਜ ਬਜ- ਅਹ, ਜਿਹੜਾ ਆਪਣਾ ਸੁਨੀਲ ਜਾਖੜ ਹੈ, ਉਹਦੇ ਘਰ ਮੂਹਰੇ ਵੀ ਧਰਨਾ ਲੱਗਾ। ਮਤਲਬ ਜਿਹੜੇ ਜਿਹੜੇ ਵੀ ਇਹਨਾਂ ਦੇ ਇਲਾਕਿਆਂ 'ਚ ਅਜੀਤਵਾਲ 'ਚ ਹਰਜੋਤ ਕਮਲ ਦੇ ਬਾਹਰ 'ਚ ਲੱਗਾ ਵਾ ਧਰਨਾ। ਉਹ ਅਸੀਂ ਇਸ ਕਰਕੇ ਲਾ ਰਹੇ ਹਾਂ, ਜਿਹੜਾ ਐਗਰੀਮੈਂਟ ਇਹਨਾਂ ਨੇ ਪਿਛਲੇ ਦਿਨਾਂ 'ਚ ਅਮਰੀਕਾ ਦੇ ਨਾਲ ਕੀਤਾ, ਉਹ ਸਾਡੇ ਕਿਸਾਨ ਵਿਰੋਧੀ ਹੈ। ਵੀ ਜੇ ਤਾਂ ਅਸੀਂ ਕੋਈ ਫਸਲ ਵੇਚਣੀ ਅਮਰੀਕਾ ਨੂੰ ਤਾਂ ਅਠਾਰਾਂ ਪਰਸੈਂਟ ਟੈਕਸ ਲੱਗੂ, ਜੇ ਕੋਈ ਅਮਰੀਕਾ ਨੇ ਸਾਡੇ ਇੱਥੇ ਵੇਚਣੀ ਹੈ ਤਾਂ ਉਹ ਜ਼ੀਰੋ ਪਰਸੈਂਟ। ਨਾਲ ਹੀ ਉਹ ਸਰਕਾਰ ਇਹ ਕਹਿੰਦੀ ਆ ਵੀ ਤੇਲ ਵੀ ਤੁਸੀਂ ਰੂਸ ਤੋਂ ਨਹੀਂ ਲੈਣਾ, ਇਰਾਨ ਤੋਂ ਨਹੀਂ ਲੈਣਾ, ਤੇਲ ਅਸੀਂ ਤੁਹਾਨੂੰ ਆਪ ਦੇਵਾਂਗੇ, ਮਹਿੰਗੇ ਪਾ ਦੇਵਾਂਗੇ। ਇਹ ਜੇ ਘਟੀਆ ਸਮਝੌਤੇ ਦੇਖ ਕੇ ਮੋਦੀ ਸਾਹਿਬ ਨੇ ਕੀਤੇ ਆ, ਇਹਨਾਂ ਦੇ ਖਿਲਾਫ ਅੱਜ ਸਾਡੇ ਪ੍ਰਦਰਸ਼ਨ ਹੋ ਰਹੇ।
ਲਗਾਤਾਰ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਆ ਅ, ਅ, ਤੇ ਜਿਵੇਂ ਮੰਗਾਂ ਨਹੀਂ ਮੰਗੀਆਂ ਜਾ ਰਹੀਆਂ ਤੁਹਾਡੀਆਂ, ਤੇ ਅਗਲਾ ਅਗਲੀ ਰਣਨੀਤੀ ਕਿੱਦਾਂ ਦੀ ਹੋਏਗੀ?
ਦੇਖੋ, ਜਦੋਂ ਅਸੀਂ ਦਿੱਲੀ ਗਏ ਉਦੋਂ ਦੋ ਤਿੰਨ ਮਹੀਨੇ ਅਸੀਂ ਪੰਜਾਬ ਦੇ ਵਿੱਚ ਅੱਛੇ ਤਰ੍ਹਾਂ ਪ੍ਰਦਰਸ਼ਨ ਕਰਦੇ ਸੀ ਤੇ ਫਿਰ ਅਸੀਂ ਵੱਡਾ ਅੰਦੋਲਨ ਕੀਤਾ ਦਿੱਲੀ ਸਰਕਾਰ ਦੇ ਖਿਲਾਫ ਤੇ ਤਿੰਨ ਕਾਨੂੰਨ ਮਨਾ ਕੇ ਆਏ। ਹੁਣ ਅਸੀਂ ਇਹ ਪੂਰੀ ਜਦੋਜਹਿਦ ਨਾਲ ਲੱਗੇ ਆ, ਇਹ ਉਦੋਂ ਤੱਕ ਵੱਡਾ ਅੰਦੋਲਨ ਕਰਾਂਗੇ ਪੰਜਾਬ ਦੇ ਵਿੱਚ ਵੀ ਜਿਹੜਾ ਐਗਰੀਮੈਂਟ ਜਿਹੜਾ ਕੀਤਾ ਉਹ ਟੁੱਟੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਸ਼ਿੰਦਰਪਾਲ ਕੌਰ, ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ।
ਤੇ ਅੱਜ ਐਮਐਲਏ ਦੇ ਅਹ ਦੇ ਘਰ ਦੇ ਬਾਹਰ ਧ- ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਕੀ ਹੈ ਜੀ? ਕੀ ਮੰਗਾਂ ਨੇ?
ਇਹ ਸੰਯੁਕਤ ਮੋਰਚੇ ਵੱਲੋਂ ਸੱਦਾ ਸੀਗਾ ਅੱਜ ਵੀ ਜਿਹੜਾ ਫ੍ਰੀ ਟੈਕਸ ਵਾਲਾ ਜਿਹੜਾ ਮੋਦੀ ਸਰਕਾਰ ਨੇ ਸਮਝੌਤਾ ਕੀਤਾ ਹੈ ਅਮਰੀਕਾ ਨਾਲ, ਉਹਦੇ ਵਿਰੋਧ ਵਿੱਚ ਮੰਗ ਪੱਤਰ ਦੇਣ ਆਏ ਅਸੀਂ। ਵੀ ਇਹ ਮੰਗ ਪੱਤਰ ਆ ਜਿਹੜਾ ਵਿਧਾਨ ਸਭਾ 'ਚ ਮਤਾ ਪਾਇਆ ਜਾਵੇ, ਇਹਨੂੰ ਰੱਦ ਕੀਤਾ ਜਾਵੇ।
ਰਾਜਨਾ ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ।
ਅੱਜ ਧਰਨਾ ਦਿੱਤਾ ਜਾ ਰਿਹਾ ਕੋਠੀ ਮੂਹਰੇ, ਕੀ ਕੀ ਮਸਲਾ ਕੀ ਹੈ ਜੀ ਸਾਰਾ?
ਦੇਖੋ ਜੀ, ਇਹ ਜਿਹੜੀ ਇੱਕ ਤਾਂ ਬੀਜ ਬਿੱਲ ਲੈ ਕੇ ਆਏ ਆ, ਉਹਨੂੰ ਲੈ ਕੇ ਆਏ, ਇੱਕ ਬਿਜਲੀ ਬਿੱਲ, ਇੱਕ ਮਨਰੇਗਾ ਜਿਹੜੀ ਉਹ ਖਤਮ ਕਰਨ ਨੂੰ ਲੈ ਕੇ ਆਏ ਆ, ਤੇ ਨਾਲ ਲੱਗਵਾਂ ਹੀ ਜਿਹੜਾ ਇਹ ਵਪਾਰ ਸਮਝੌਤਾ ਫ੍ਰੀ ਟ੍ਰੇਡ ਵਾਲਾ ਕਰਕੇ ਆਏ ਆ, ਉਹਨਾਂ ਨੂੰ ਲੈ ਕੇ, ਉਹਨਾਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਧਰਨਾ ਵਾ ਉਹ ਅੱਜ ਉਲੀਕਿਆ ਗਿਆ ਸੀਗਾ।
ਤੇ ਹੁਣ ਅਹ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਵੀ ਜੋ ਵੀ ਐਸਕੇਐਮ ਵੱਲੋਂ ਕਾਲ ਹੋਊਗੀ, ਉਸੇ ਤਰ੍ਹਾਂ ਹੀ ਜਿਹੜਾ ਅਗਲੇ ਵੀ ਰੂਪ ਰੇਖਾ ਜਿਹੜੀ ਤਿਆਰ ਕੀਤੀ ਜਾਊਗੀ, ਕਿਉਂਕਿ ਜਿਹੜੇ ਬੀਜ ਬਿੱਲ ਜੇ ਕਹਿ ਦਈਏ ਤਾਂ ਅਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਹਿਲਾਂ ਬੀਜ ਰੱਖ ਸਕਦੇ ਸੀ ਤਾਂ ਉਹ ਬੀਜ ਜਿਹੜਾ ਅਸੀਂ ਨਹੀਂ ਰੱਖ ਸਕਦੇਗੇ। ਔਰ ਨਾਲ ਲੱਗਵਾਂ ਚਿੱਪ ਵਾਲੇ ਮੀਟਰ ਆ ਜਿਹੜੇ ਬਿਜਲੀ ਮਹਿਕਮਾ ਉਹ ਸਾਰਾ ਪ੍ਰਾਈਵੇਟ ਕਰਕੇ ਕਾਰਪੋਰੇਟ ਘਰਾਣੇ ਨੂੰ ਦੇ ਕੇ, ਜਿਸ ਤਰ੍ਹਾਂ ਅਸੀਂ ਮੋਬਾਇਲ ਦਾ ਰੀਚਾਰਜ ਕਰਦੇ ਹਾਂ ਉਸੇ ਤਰ੍ਹਾਂ ਹੀ ਜਿਹੜੇ ਸਾਡੇ ਚਿੱਪ ਵਾਲੇ ਮੀਟਰ ਆ ਉਹ ਰੀਚਾਰਜ ਹੋਇਆ ਕਰਨਗੇ। ਔਰ ਨਾਲ ਲੱਗਵਾਂ ਹੀ ਜਿਹੜੇ ਫ੍ਰੀ ਟ੍ਰੇਡ ਵਾਲੀ ਇਹ ਲੈ ਕੇ ਆਏ ਵਪਾਰ ਸਮਝੌਤਾ, ਉਹਦੇ ਵਿੱਚ ਵੀ ਜਿਹੜਾ ਅਸਲ ਕੀ ਉਹ ਜਿਹੜੇ ਕਿਸਾਨ ਆ ਜਾਂ ਮਜ਼ਦੂਰ ਆ ਉਹਨਾਂ ਨੂੰ ਮਾਰਨ ਦੇ ਮੌਤ ਦੇ ਵਾਰੰਟ ਆ ਜਿਹੜੀ ਮੋਦੀ ਸਰਕਾਰ ਉਹ ਲੈ ਕੇ ਆਈ ਆ। ਇਹ ਜਿਹੜੇ ਟ੍ਰੇਡ ਸਮਝੌਤਾ ਫ੍ਰੀ ਵਾਲਾ ਇਹ ਸਾਨੂੰ ਨਹੀਂ ਚਾਹੀਦਾ। ਔਰ ਬਿਜਲੀ ਬਿੱਲ ਵੀ ਅਸੀਂ ਰੱਦ ਕਰਵਾਵਾਂਗੇ, ਨਾਲ ਲੱਗਵਾਂ ਹੀ ਜਿਹੜਾ ਬਿਜ- ਬੀਜ ਬਿੱਲ ਵਾਲਾ ਵਾ ਉਹ ਵੀ ਅਸੀਂ ਰੱਦ ਕਰਵਾਵਾਂਗੇ।
ਕਿੰਨੀਆਂ ਥਾਂ
ਇਹ ਮੁੱਦਾ ਤਾਂ ਸੈਂਟਰ ਦਾ ਜੀ, ਇਹ ਡਾਕਟਰ ਅਮਨਦੀਪ ਅਰੋੜਾ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ, ਇਹ ਮੁੱਦਾ ਸੈਂਟਰ ਦਾ ਤੇ ਇਹਨਾਂ ਦੇ ਗੇਟਾਂ 'ਚ ਧਰਨਾ ਦੇਣ ਦਾ ਕੀ ਪਰ
ਦੇਖੋ ਜੀ, ਜਿਹੜੀ ਮੌਜੂਦਾ ਸਰਕਾਰ ਆ, ਇਹਨਾਂ ਦਾ ਵੀ ਫਰਜ਼ ਬਣਦਾ ਵੀ ਸਾਡੀ ਜਿਹੜੀ ਪਬਲਿਕ ਆ ਉਹ ਔਖੀ ਆ, ਤਾਂ ਇਹਨਾਂ ਨੂੰ ਜਿਹੜੀ ਸੈਂਟਰ ਦੇ ਮੂਹਰੇ ਗੱਲਬਾਤ ਰੱਖ ਕੇ, ਸੈਸ਼ਨ ਚੱਲ ਰਹੇ, ਸੈਸ਼ਨਾਂ ਦੇ ਵਿੱਚ ਆਪਣੀ ਗੱਲਬਾਤ ਰੱਖ ਕੇ ਜਿਹੜੇ ਟ੍ਰੇਡ ਸਮਝੌਤੇ ਆ ਜਾਂ ਬਿਜਲੀ ਬਿੱਲ ਆ, ਬੀਜ ਬਿੱਲ ਆ, ਉਹ ਰੱਦ ਕਰਵਾਉਣੇ ਚਾਹੀਦੇ ਆ। ਅੱਜ ਬੀਜੇਪੀ ਦੇ ਦਫ਼ਤਰਾਂ ਦੇ ਅੱਗੇ ਆ ਜਾਂ ਐਮਐਲਏ ਆ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਜਿਹੜੇ ਤਿੰਨ ਘੰਟੇ ਤਿੰਨ ਵਜੇ ਤੱਕ ਦਾ ਜਿਹੜਾ ਧਰਨਾ ਉਹ ਦਿੱਤਾ ਜਾ ਰਿਹਾ, ਤਾਂ ਕਿ ਜਿਹੜੇ ਇਹ ਜਿਹੜੀਆਂ ਬਾਨਵੇਂ ਲੋਥਾਂ ਵਾ, ਇਹ ਵੀ ਉੱਥੇ ਜਾ ਕੇ ਸੰਸਦ ਦੇ ਵਿੱਚ ਗੱਲਬਾਤ ਇਹ ਚੀਜ਼ ਦੀ ਉਠਾ ਸਕਣ ਕਿ ਕਿਸਾਨ, ਮਜ਼ਦੂਰ, ਹਰ ਇੱਕ ਵਰਗ ਅੱਜ ਇਕੱਠੇ ਹੋ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੀਆਂ ਇਹ ਮੰਗਾਂ ਵਾ ਉਹਨਾਂ ਨੂੰ ਖਾਰਜ ਕਰਾਉਣ ਵਾਸਤੇ ਅੱਜ ਇਕੱਠੇ ਹੋਏ ਆ।
ਪਿਛਲੇ ਦਿਨੀ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਆਏ ਸੀ, ਉਹ ਤਾਂ ਕਹਿ ਰਹੇ ਸੀ ਟ੍ਰੇਡ ਡੀਲ ਜਿਹੜੀ ਹੋਈ ਹੈ ਇਹ ਕਿਸਾਨਾਂ ਲਈ ਲਾਹੇਮੰਦ ਆ।
ਦੱਸੋ ਜੀ, ਲਾਹੇਵੰਦ ਇਹਦੇ ਵਿੱਚ ਕਿੱਥੋਂ ਆ, ਜਦੋਂ ਸਮਝੌਤਾ ਉਹਨਾਂ ਨੇ ਕੀਤਾ ਵਾ? ਅਸੀਂ ਤਾਂ ਕੋਈ ਵੀ ਚੀਜ਼ ਉਧਰ ਵੇਚੀਏ ਤਾਂ ਅਠਾਰਾਂ ਪਰਸੈਂਟ ਜਿਹੜਾ ਟੈਰਿਫ ਆ ਉਹ ਲੱਗੂਗਾ, ਉਧਰੋਂ ਕੋਈ ਚੀਜ਼ ਆਉਂਦੀ ਹੈ ਤਾਂ ਜ਼ੀਰੋ ਪਰਸੈਂਟ ਤੇ। ਦੇਖੋ ਇਹ ਕਿਹੜੇ ਕਿਹੜੇ ਸਮਝੌਤੇ ਦੀ ਇਹ ਗੱਲ ਕਰ ਰਹੇ ਆ। ਅੱਜ ਕਿਸਾਨ, ਮਜ਼ਦੂਰ, ਹਰ ਇੱਕ ਵਰਗ ਹੀ ਇਹਦੇ ਥੱਲੇ ਕੁਚਲਿਆ ਜਾਣਾ ਵਾ। ਅਸੀਂ ਉਧਰ ਦੇ ਗੱਲ ਕਰਦੇ ਕਣਕ ਦੀ, ਜਿਹੜੀ ਸਾਨੂੰ ਐਮਐਸਪੀ ਮਿਲਦੀ, ਉਹ ਵੀ ਸਾਡੀ ਐਮਐਸਪੀ ਖਤਮ ਹੋ ਜੂ। ਜਦੋਂ ਫ੍ਰੀ ਦੀ ਬਾਹਰੋਂ ਚੀਜ਼ ਆਈ ਤਾਂ ਸਾਡੇ ਲੋਕਾਂ ਨੇ ਇੱਥੇ ਸਾਡੀ ਜਿਹੜਾ ਅਨਾਜ ਆ ਉਹ ਕਿੱਥੋਂ ਖਰੀਦਣਾ ਵਾ? ਤਾਂ ਇਹਨਾਂ ਨੂੰ ਲੈ ਕੇ ਜਿਹੜਾ ਦੁੱਧ ਦੀ ਆਪਾਂ ਗੱਲ ਕਰਦੇ ਹਾਂ, ਦੁੱਧ ਉਧਰੋਂ ਉਹ ਕਹਿ ਰਹੇ ਵੀ ਛੇ ਮਹੀਨੇ ਆਊਗਾ ਤਾਂ ਉਹ ਖਰਾਬ ਨਹੀਂ ਹੋਊਗਾ, ਤਾਂ ਉਹ ਦੁੱਧ ਦੇਖੋ ਜੇ ਉਧਰੋਂ ਇੱਧਰ ਆਉਣ ਲੱਗ ਗਿਆ ਸਸਤੇ ਰੇਟ ਤੇ, ਤੇ ਜਿਹੜੇ ਸਾਡੇ ਫਾਰਮ ਆ ਉਹ ਫੇਲ ਹੋ ਜਾਣਗੇ। ਜਿਹੜਾ ਆਮ ਕਿਸਾਨ ਆ, ਜਿਹਦਾ ਧੰਦਾ ਹੀ ਸਿਰਫ ਖੇਤੀ ਤੋਂ ਜਾਂ ਪਸ਼ੂਆਂ ਤੋਂ ਚੱਲਦਾ ਵਾ, ਉਹ ਸਾਰੇ ਮਾਰੇ ਜਾਣਗੇ।
ਕਿਹੜੀਆਂ ਕਿਹੜੀਆਂ ਯੂਨੀਅਨਾਂ ਦਾ ਧਰਨਾ ਜੀ ਅੱਜ?
ਅੱਜ ਸੰਯੁਕਤ ਮੋਰਚੇ ਵੱਲੋਂ ਸਾਰਾ ਪ੍ਰੋਗਰਾਮ ਹੈ ਜੀ, ਐਸਕੇਐਮ ਵੱਲੋਂ ਪ੍ਰੋਗਰਾਮ ਆ।
ਪ੍ਰਧਾਨ ਜੀ, ਅੱਜ ਵਿਧਾਇਕ ਮੋਗਾ ਦੇ ਘਰ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੰਗਾਂ ਨੇ?
ਅੱਜ ਦਾ ਜਿਹੜਾ ਹੈਗਾ ਇਹ ਪੰਜਾਬ ਪੱਧਰ ਤੇ ਆਮ ਪਾਰਟੀ ਦੇ ਵਿਧਾਇਕ ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਕਾਲ ਦੇ ਅਨੁਸਾਰ ਜਿਹੜਾ ਇਹ ਧਰਨਾ ਲਾਇਆ ਗਿਆ। ਅੱਜ ਦੇ ਧਰਨੇ ਦੀਆਂ ਮੰਗਾਂ ਹੈਗੀਆਂ ਕਿ ਮੋਦੀ ਸਰਕਾਰ ਵੱਲੋਂ ਜੋ ਬੀਜ ਸੋਧ ਬਿੱਲ ਵੀਹ ਸੌ ਪੱਚੀ, ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਲਿਆਂਦਾ ਜਾ ਰਿਹਾ ਹੈਗਾ, ਜੋ ਮਤਲਬ ਕਿਰਤੀਆਂ ਨਾਲ ਸੰਬੰਧਿਤ ਚਾਰ ਕਿਰਤ ਕੋਡ ਲਾਗੂ ਕੀਤੇ ਹੈਗੇ ਆ, ਮਨਰੇਗਾ ਦੀ ਥਾਂ ਤੇ ਜੀ ਰਾਮ ਜੀ ਕਾਨੂੰਨ ਲਿਆਂਦਾ ਜਾ ਰਿਹਾ ਹੈਗਾ, ਅਮਰੀਕਾ ਦੇ ਨਾਲ ਟ੍ਰੇਡ ਫ੍ਰੀ ਸਮਝੌਤਾ ਕੀਤਾ ਜਾ ਰਿਹਾ ਹੈ। ਇਹ ਹੈਗੀਆਂ ਸਾਡੀਆਂ ਦਿੱਲੀ ਸਰਕਾਰ ਨਾਲ ਸੰਬੰਧਿਤ ਮੰਗਾਂ ਹੈਗੀਆਂ। ਅਸੀਂ ਸਮਝਦੇ ਹੈਗੇ ਕਿ ਜੇ ਇਹ ਮੰਗਾਂ ਲਾਗੂ ਹੋ ਜਾਂਦੀਆਂ, ਕਿਸਾਨਾਂ ਤੇ ਕਿਰਤੀਆਂ ਦਾ ਬਹੁਤ ਮਾੜਾ ਹਾਲ ਹੋਊਗਾ। ਜਿਹੜੀਆਂ ਹੈਗੀਆਂ ਜ਼ਮੀਨਾਂ ਕਿਸਾਨਾਂ ਦੀਆਂ ਖੁੱਸ ਜਾਣਗੀਆਂ, ਜਿਹੜੇ ਬੀਜ ਬੀਜਣੇ ਹੈਗੇ ਆ, ਜੇ ਉਹ ਕਾਨੂੰਨ ਪਾਸ ਹੋ ਜਾਂਦਾ ਹੈਗਾ ਤਾਂ ਉਹ ਵੀ ਅਸੀਂ ਕਿਸਾਨ ਇੱਕ ਦੂਏ ਤੋਂ ਬੀਜ ਉਧਾਰਾ ਲੈ ਕੇ ਨਹੀਂ ਬੀਜ ਸਕਣਗੇ, ਕਿਉਂਕਿ ਉਹ ਰਜਿਸਟਰਡ ਕੰਪਨੀਆਂ ਦੇ ਬੀਜ ਹੀ ਜਿਹੜੇ ਹੈਗੇ ਆ ਉਹ ਬੀਜੇ ਜਾਣੇ ਹੈਗੇ, ਕੋਈ ਆਪਣੇ ਖੇਤੀ ਚੋਂ ਪੈਦਾ ਕਰਕੇ ਬੀਜ ਨਹੀਂ ਵੇਚੀ ਸਕੂਗਾ। ਆਏ ਪੰਜਾਬ ਸਰਕਾਰ ਆ ਪਹਿਲਾਂ ਲੈਂਡ ਪੂਲ ਪਾਲਿਸੀ ਲਿਆਂਦੀ ਸੀ, ਪੈਂਹਠ ਹਜ਼ਾਰ ਏਕੜ ਕਿਸਾਨਾਂ ਦਾ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਆ ਹੁਣ ਜਿਹੜੀਆਂ ਬਿਜਲੀ ਬੋਰਡ ਨਾਲ ਸੰਬੰਧਿਤ ਜਾਇਦਾਦਾਂ ਹੈਗੀਆਂ, ਪੰਜਾਬ ਸਰਕਾਰ ਇਹ ਰਸਤੇ ਵੇਚਣ ਜਾ ਤੁਰੀ ਹੈਗੀ ਹੈ। ਇੱਕ ਇਹਦੇ ਨਾਲ ਦੀ ਨਾਲ ਜਿਹੜਾ ਹੈਗਾ ਆਪਾਂ ਦੇਖਿਆ ਹੈ, ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਵਿੱਚ ਕਿਸਾਨਾਂ ਦੇ ਖਿਲਾਫ, ਕਿਸਾਨਾਂ ਨੇ ਜੋ ਜਿਉਂਦ ਵਿਖੇ ਧਰਨਾ ਲਾਇਆ ਸੀ, ਇੱਕ ਪਿੰਡ ਦੇ ਵਿੱਚ ਧਰਨਾ ਲੱਗਾ ਸੀਗਾ, ਪਿੰਡ 'ਚ ਜਾ ਕੇ ਉੱਥੋਂ ਦੀ ਐਸਐਸਪੀ ਨੇ ਮਤਲਬ ਕਿਸਾਨਾਂ ਤੇ ਜਿਹੜਾ ਹੈਗਾ ਡਾਂਗ ਚਲਾਈ ਹੈ, ਰੋੜੇ ਚਲਾਏ ਹੈ, ਅੱਥਰੂ ਗੈਸ ਦੇ ਗੋਲੇ ਸੁੱਟੇ ਹੈ, ਇੱਕ ਬੰਦੇ ਦੀ ਲੱਤ ਕਹਿ ਕੇ ਤੜਵਾਈ ਗਈ ਹੈ। ਆਈ ਜਿਹੜੇ ਹੈਗੇ ਆ ਪੱਤਰਕਾਰਾਂ ਤੇ ਕਾਨੂੰਨ ਬਣਾਏ ਗਏ ਹੈਗੇ ਆ, ਪੱਤਰਕਾਰਾਂ ਦੇ ਖਿਲਾਫ ਜਿਹੜੇ ਹੈਗੇ ਆ ਉਹਨਾਂ ਦੇ ਖਿਲਾਫ ਕੇਸ ਦਰਜ ਕੀਤੇ ਗਏ ਆ ਵੀ ਪੱਤਰਕਾਰਾਂ ਦੀ ਜ਼ਬਾਨ ਬੰਦੀ ਕੀਤੀ ਜਾ ਰਹੀ ਹੈਗੀ ਆ ਕਿ ਕੋਈ ਬੋਲੇ ਨਾ। ਅਸਲ ਵਿੱਚ ਹਿੰਦੁਸਤਾਨ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦੋਵੇਂ ਹੀ ਸਰਕਾਰਾਂ ਜਿਹੜਾ ਇਹਨਾਂ ਸਰਕਾਰਾਂ ਦੇ ਖਿਲਾਫ ਬੋਲਦਾ ਹੈਗਾ ਉਹਨਾਂ ਦੀ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਡਾਂਗ ਰਾਹੀਂ ਵੀ ਤੇ ਗੋਲੀਆਂ ਲਾਠੀਆਂ ਦੇ ਰਾਹੀਂ ਤੇ ਆਪਣੇ ਜਿਹੜੇ ਬਣਾਏ ਹੋਏ ਕਾਲੇ ਕਾਨੂੰਨਾਂ ਦੇ ਰਾਹੀਂ। ਸਾਡੀ ਸਮਝ ਹੈਗੀ ਆ ਕਿ ਐਸਕੇਐਮ ਦੀ ਸਮਝ ਹੈਗਾ ਕਿ ਜੇ ਇਹ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਹੈਗੇ ਆ ਤਾਂ ਲੋਕਾਂ ਦੀ ਦੁਰਦਸ਼ਾ ਮਾੜੀ ਹੋਊਗੀ, ਤੇ ਜਿੰਨਾ ਚਿਰ ਇਹ ਕਾਨੂੰਨ ਲਾਗੂ ਕਰਨ ਤੋਂ ਰੋਕਣ ਦੇ ਲਈ ਜਿਹੜਾ ਹੈਗਾ ਸਮੁੱਚੇ ਲੋਕਾਂ ਨੂੰ ਆਰ-ਪਾਰ ਦੀ ਲੜਾਈ ਲੜਨੀ ਪੈਣੀ ਹੈਗੀ ਆ, ਤੇ ਉਸ ਲੜਾਈ ਦੇ ਲਈ ਅਸੀਂ ਤਿਆਰ ਆ। ਉਹਦੇ ਸੰਬੰਧ ਚ ਹੀ ਜਿਹੜਾ ਅੱਜ ਦਾ ਧਰਨਾ ਦਿੱਤਾ ਗਿਆ ਹੈਗਾ। ਜਿੰਨਾ ਚਿਰ ਸਰਕਾਰਾਂ ਜਿਹੜੀਆਂ ਹੈਗੀਆਂ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀਆਂ ਜਾਂ ਇਹ ਨੀਤੀਆਂ ਵਾਪਸ ਨਹੀਂ ਲੈਂਦੀਆਂ, ਓਨਾ ਚਿਰ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਜਾਰੀ ਰਹਿਣਗੇ।
ਅਸਲ ਦੇ ਵਿੱਚ ਅੱਜ ਇਹਨਾਂ ਨੂੰ ਸੁਨੇਹਾ ਦੇਣ ਆਏ ਆ ਦੋਵਾਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਕਿ ਸਮੇਂ ਦੀ ਸਰਕਾਰ ਏ, ਜਦੋਂ ਤੁਸੀਂ ਕਹਿੰਦੇ ਸੀ ਵੀ ਸੱਥਾਂ ਦੇ ਵਿੱਚੋਂ ਸਰਕਾਰਾਂ ਚੱਲਿਆ ਕਰਨਗੀਆਂ, ਲੋਕਾਂ ਦੀ ਮਰਜ਼ੀ ਦੇ ਫੈਸਲੇ ਹੋਇਆ ਕਰਨਗੇ, ਲੋਕ ਹਿੱਤ ਦੀ ਗੱਲ ਹੋਊਗੀ, ਕਿਰਤ ਨੂੰ ਬਚਾਉਣ ਦੀ ਗੱਲ ਹੋਊਗੀ, ਪਰ ਇਹਦੇ ਉਲਟ ਤੁਸੀਂ ਕੀ ਲਿਆਏ? ਕਿਰਤ ਨੂੰ ਵੱਡੀ ਲੁੱਟ ਦੇ ਨਾਂ ਦੇ ਉੱਤੇ ਤੁਸੀਂ ਨਾਂ ਬੇਸ਼ੱਕ ਬਹੁਤ ਸੋਹਣੇ ਸੋਹਣੇ ਰੱਖਦੇ ਹੋ ਵੀ ਬਹੁਤ ਸੋਧਾਂ ਕਰਤੀਆਂ, ਭਾਵਾਂ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੋਵੇ, ਭਾਵਾਂ ਬੀਜ ਬਿੱਲ ਸੋਧ ਬਿੱਲ ਦੋ ਹਜ਼ਾਰ ਪੱਚੀ ਹੋਵੇ, ਚਾਹੇ ਜਿਵੇਂ ਮਨਰੇਗਾ ਮਜ਼ਦੂਰਾਂ ਨੂੰ ਤੁਸੀਂ ਗੁੱਠੇ ਲਾਉਣ ਵਾਲਾ ਕਾਨੂੰਨ ਲਿਆਏ, ਉਦੋਂ ਬਾਅਦ ਤੁਸੀਂ ਅਮਰੀਕਾ ਵਰਗੇ ਮੁਲਕਾਂ ਨਾਲ ਮੁਫਤ ਵਪਾਰ ਸਮਝੌਤੇ ਲੈ ਕੇ ਜਿੱਥੇ ਕਿਸਾਨੀ, ਵਪਾਰੀ ਹਰ ਇੱਕ ਵਰਗ ਨੂੰ ਤੁਸੀਂ ਮਾਰਨ ਵਾਲੀ ਗੱਲ ਕਰ ਲਈ। ਉਦੋਂ ਵੱਡੀ ਗੱਲਬਾਤ ਜਿਹੜੇ ਜਨਤਕ ਅਦਾਰੇ ਆ ਜਿਨ੍ਹਾਂ ਨੂੰ ਤੁਸੀਂ ਵੇਚਣ ਦੀ ਗੱਲ ਕਰਦੇ ਆ, ਭਾਵੇਂ ਬਠਿੰਡੇ ਦਾ ਥਰਮਲ ਆਏ ਦਿਨ ਕਹਿ ਰਹੇ ਨੇ ਵੀ ਹਾਂਜੀ ਮਨਜ਼ੂਰੀ ਮਿਲ ਗਈ ਸੌ ਏਕੜ ਵੇਚਣ ਦੀ, ਦੋ ਸੌ ਏਕੜ ਵੇਚਣ ਦੀ। ਜਨਤਕ ਅਦਾਰਿਆਂ ਨੂੰ ਤੁਸੀਂ ਜਿਹੜਾ ਵੇਚ ਰਹੇ ਹੋ, ਇਹਨਾਂ ਸਾਰਿਆਂ ਦੇ ਖਿਲਾਫ ਅੱਜ ਅਸੀਂ ਸੁਨੇਹਾ ਦੇਣ ਆਏ ਆ। ਇੱਥੇ ਦੇਖੋ ਸਾਡੀ ਜਿਹੜੀ ਮੌਜੂਦਾ ਸਰਕਾਰ ਆ, ਅਸਲ ਦੇ ਵਿੱਚ ਉਹਨਾਂ ਨੂੰ ਬਦਲ ਕੇ ਅਸੀਂ ਇਹਨਾਂ ਨੂੰ ਲਿਆਂਦਾ ਸੀ, ਪਰ ਜਿਹੜਾ ਇਹਨਾਂ ਨੇ ਕਹਿਰ ਵਧਾ ਰਹੇ ਆ, ਜਿਸ ਤਰੀਕੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਇਹਨਾਂ ਨੇ ਹਮਲਾ ਕੀਤਾ ਏ, ਅਸਲ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਕੋਈ ਆਵਾਜ਼ ਚੱਕਦੀਆਂ, ਲੋਕਾਂ ਦੀ ਆਵਾਜ਼ ਚੱਕਦੀਆਂ, ਇਹ ਸਰਕਾਰਾਂ ਨੂੰ ਰੜਕਦੀਆਂ ਹੁੰਦੀਆਂ। ਇਸ ਕਰਕੇ ਇਹਨਾਂ ਨੇ ਵੀ ਉਹ ਰੂਪ ਆਪਦਾ ਅਸਲੀ ਵਿਖਾਤਾ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜਾ ਕੁਝ ਉੱਥੇ ਐਸਐਸਪੀ ਜੋਤੀ ਯਾਦਵ ਨੇ ਕੀਤਾ, ਉਹ ਅਸਲ ਦੇ ਵਿੱਚ ਉਹਦਾ ਕਿਰਦਾਰ ਐਡੀ ਵਫਾਦਾਰੀ ਨਾਲ ਕਿਵੇਂ ਨਿਭਾ ਰਹੀ ਆ, ਕਿਉਂਕਿ ਉਹਦਾ ਜਿਹੜਾ ਘਰ ਵਾਲਾ ਏ ਬੈਂਸ, ਅਸਲ ਦੇ ਵਿੱਚ ਉਹਨੂੰ ਸਰਕਾਰ ਦੀ ਵੱਡੀ ਸ਼ਾਹ ਹੈ, ਉਹਦੇ ਜਿਹੜਾ ਉਹਨੇ ਡਿਊਟੀ ਆਪਦੀ ਨਿਭਾਈ ਆ, ਉਹਦੇ ਵਿੱਚ ਜਾਣੀ ਕਿ ਸਾਰਾ ਕੁਝ ਸਿੱਧ ਹੋ ਗਿਆ ਕਿ ਸਰਕਾਰ ਦਾ ਕਿਹੜਾ ਮਨਸੂਬਾ ਹੈ, ਕਿਸ ਤਰ੍ਹਾਂ ਕਿਰਤੀ ਲੋਕਾਂ ਨੂੰ ਪੁੱਠੇ ਲਾਉਣਾ।
ਬੀਜੇਪੀ ਲੀਡਰਾਂ ਦੇ ਵੀ ਘਿਰਾਓ ਕੀਤੇ ਜਾ ਰਹੇ ਘਰਾਂ।
ਬਿਲਕੁਲ ਜੀ, ਬੀਜੇਪੀ ਲੀਡਰਾਂ ਦੇ ਵੀ ਕਰ ਰਹੇ ਆ, ਉਧਰ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੀ ਸਰਕਾਰ, ਦੋਵਾਂ ਦੇ ਕਰ ਰਹੇ ਆ, ਕਿਉਂਕਿ ਸਰਕਾਰ ਦੋਵਾਂ 'ਚ ਕੋਈ ਵੀ ਨਹੀਂ ਘੱਟ। ਉਧਰੋਂ ਜਿਹੜਾ ਭਗਵੰਤ ਮਾਨ ਆ, ਉਹ ਵੀ ਉਹਦੇ ਕਦਮਾਂ ਤੇ ਹੀ ਚੱਲ ਰਿਹਾ, ਕਿਉਂਕਿ ਉੱਤੇ ਜਦੋਂ ਸੈਂਟਰ ਦੀ ਸਰਕਾਰ ਕੋਈ ਚੀਜ਼ ਲੈ ਕੇ ਆਉਂਦੀ ਆ, ਇਹ ਥੱਲੇ ਕਰਨ ਦੇ ਕੋਈ ਗੱਲ ਨਹੀਂ, ਜੀ ਜਨਾਬ ਜੀ ਸਰ। ਅਸਲ ਦੇ ਵਿੱਚ ਉਹੀ ਨੀਤੀ ਪਾਲਿਸੀ ਆ। ਅਸੀਂ ਕਹਿੰਦੇ ਜੇ ਸੱਚਮੁੱਚ ਇਹ ਕਿਸਾਨਾਂ ਮਜ਼ਦੂਰਾਂ ਦਾ ਹੈਗਾ, ਠੀਕ ਆ, ਕਹੇ ਵੀ ਭਾਈ ਅਸੀਂ ਇਹ ਕਾਨੂੰਨ ਪੰਜਾਬ ਦੇ ਵਿੱਚ ਨਹੀਂ ਲਾਗੂ ਕਰਨੇ, ਘੱਟੋ ਘੱਟ ਇਹ ਬਿਆਨ ਤਾਂ ਆ ਸਕਦਾ। ਕਦੇ ਜ਼ਬਾਨ ਖੁੱਲੀ ਆ ਮੁੱਖ ਮੰਤਰੀ ਦੀ? ਕਦੇ ਜ਼ਬਾਨ ਖੁੱਲੀ ਹੋਵੇ ਇਹਨਾਂ ਚੀਜ਼ਾਂ ਤੇ? ਇੱਕ ਵਾਰੀ ਜ਼ਬਾਨ ਨਹੀਂ ਖੁੱਲੀ ਵੀ ਹਾਂ ਪਿੰਡ 'ਚ ਬੈਠੇ ਕਿਸਾਨਾਂ ਦੇ ਉੱਤੇ ਬਈ ਸਾਡੀ ਜੋਤੀ ਯਾਦਵ ਜਿਹੜੀ ਐਸਐਸਪੀ ਆ, ਉਹਦੀ ਜਾਂਚ ਕਰਾਵਾਂਗੇ ਵੀ ਕਿਹੜੇ ਤਰੀਕੇ ਨਾਲ ਡਲੇ ਭਰਾ ਤੇ ਕਿਹੜੇ ਤਰੀਕੇ ਨਾਲ ਅੱਥਰੂ ਗੈਸ ਦੇ ਗੋਲੇ, ਇੱਕ ਵਾਰੀ ਨਹੀਂ ਨਿਕਲੀ। ਅਸਲ ਦੇ ਵਿੱਚ ਇਹਦੇ ਪਿੱਛੇ ਕੀ ਆ? ਇਹਦੇ ਪਿੱਛੇ ਇਹ ਆ ਕਿ ਸਰਕਾਰ ਦੀ ਹੀ ਸ਼ਹਿ ਆ, ਕਿਉਂਕਿ ਅਸਲ ਦੇ ਵਿੱਚ ਕੋਈ ਪੁਲਿਸ ਅਧਿਕਾਰੀ ਐਂ ਕਰ ਦੇਵੇ। ਇਸ ਕਰਕੇ ਜਿਹੜੇ ਕਾਨੂੰਨ ਲਿਆਉਣੇ ਅਸਲ ਦੇ ਵਿੱਚ ਇਹ ਦਹਿਸ਼ਤ ਪਾ ਕੇ ਲੋਕਾਂ ਨਾਲ ਵੀ ਹਾਂ ਤੁਸੀਂ ਗੱਲ ਕਰੋਗੇ ਮੂਹਰੇ ਹੋ ਕੇ, ਤੁਸੀਂ ਪਿੰਡਾਂ 'ਚ ਇਕੱਠ ਕਰੋਗੇ, ਜਾਣੀ ਕਿ ਲੋਕਾਂ ਨੂੰ ਘਰੇ ਦੱਬਣ ਲਈ ਉਹ ਐਡੇ ਪੱਬੇ ਪਰਨੀ ਹੋਵੇ, ਐਡੇ ਕਾਹਲੇ ਹੋਏ ਵੇ ਆ। ਅਸਲ ਦੇ ਵਿੱਚ ਇਹਦੀ ਨੀਤੀ ਪਾਲਿਸੀ ਉਹ ਆ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਕਰਾਏ ਸੀ, ਅੱਗੇ ਕੀ ਸੀ? ਪਹਿਲਾਂ ਜ਼ਮੀਨ ਨੂੰ ਹੱਥ ਪਾਇਆ ਸੀ, ਹੁਣ ਉਹਨਾਂ ਨੇ ਜ਼ਮੀਨ ਨੂੰ ਨਹੀਂ ਪਾਇਆ, ਕਹਿੰਦੇ ਵੀ ਇੱਧਰ ਨਹੀਂ ਹੱਥ ਪਾਉਣ ਦਿੰਦੇ। ਹੁਣ ਉਹਨੇ ਅੱਛਾ ਕਾਹਦੇ ਸਿਰ ਤੇ ਆਕੜਦੇ ਆ? ਕਹਿੰਦੇ ਜੀ ਇਹਨਾਂ ਨੂੰ ਤਾਂ ਬਿਜਲੀ ਫ੍ਰੀ ਮਿਲਦੀ ਆ, ਉਹਨੇ ਉਹ ਕਰ ਦਿਓ ਬੰਦ। ਕਿਵੇਂ? ਨਵਾਂ ਸੋਧ ਬਿੱਲ ਲਿਆ ਕੇ। ਉਦੋਂ ਬਾਅਦ ਉਹਨੇ ਕਾਹਦੇ ਸਿਰ ਤੇ ਆਕੜਦੇ ਆ? ਉਹਨੇ ਤਾਂ ਜਥੇਬੰਦੀਆਂ ਜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਜਿਹਨਾਂ ਨੇ ਦਿੱਲੀ ਵਾਲਾ ਅੰਦੋਲਨ ਕੀਤਾ ਸੀ, ਉਹਨਾਂ ਨੇ ਵੀ ਕਿਹੜੇ ਉਹ ਪਿੰਡ ਆ ਜਿੱਥੋਂ ਉਹ ਜਥੇਬੰਦੀਆਂ ਭਾਈ ਵੱਡੀ ਗਿਣਤੀ 'ਚ ਲੋਕ ਆਉਂਦੇ ਆ, ਉਹਨਾਂ ਨੇ ਵੀ ਆਹ ਜਿਉਂਦ ਵਰਗੇ ਪਿੰਡ ਆ, ਕਹਿੰਦੇ ਐ ਕਰੋ ਪਿੰਡਾਂ 'ਚ ਕੁੱਟੋ ਜਾ ਕੇ ਵੀ ਕੱਲ ਨੂੰ ਲੋਕ ਜੁਰਤ ਨਾ ਕਰਨ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਇਹ ਭੁਲੇਖਾ ਸਮੇਂ ਦੀ ਸਰਕਾਰ ਨੂੰ ਆ। ਜੇ ਐਂ ਲੋਕ ਦਬਦੇ ਹੁੰਦੇ ਤਾਂ ਜਲਿਆਂਵਾਲਾ ਬਾਗ ਜਿੱਥੇ ਗੋਲੀਆਂ ਨਾਲ ਵਰਾ ਵਰਾ ਕੇ ਜਾਣੀ ਕਿ ਖੂਹ ਭਰਤੇ ਲਾਸ਼ਾਂ ਨਾਲ, ਤਾਂ ਹੁਣ ਨੂੰ ਮੇਰਾ ਖਿਆਲ ਇਹ ਮੁਲਕ ਆਜ਼ਾਦ ਨਹੀਂ ਹੋਣਾ ਸੀ ਜੇ ਐਂ ਲੋਕ ਦਬਦੇ ਹੁੰਦੇ।
ਸਹਿਕਾਰੀ ਲੋਕਾਂ ਦਾ ਏਕਾ ਜਿੰਦਾਬਾਦ, ਸਹਿਕਾਰੀ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਲੋਕਾਂ ਦੀ ਲਹਿਰ, ਲੋਕ ਤਾਕਤ ਕਦੇ ਵੀ ਦਬਦੀ ਨਹੀਂ।
ਮੋਦੀ ਸਰਕਾਰ ਮੁਰਦਾਬਾਦ,
ਅਸੀਂ ਕਹਿੰਦੇ ਆ ਕਿ ਆਹ ਜਿਹੜੀ ਪ੍ਰੈਕਟਿਸ ਮਾਨ ਸਰਕਾਰ ਨੇ ਸਾਨੂੰ ਕਰਵਾਤੀ, ਇਹਦੇ ਨਾਲ ਜਾਣੀ ਕਿ ਸਾਨੂੰ ਐਂ ਪਤਾ ਲੱਗ ਗਿਆ ਕਿ ਸਰਕਾਰਾਂ ਦੇ ਆ ਵੀ ਕਿਰਦਾਰ ਆ।
ਮੋਦੀ ਸਰਕਾਰ ਮੁਰਦਾਬਾਦ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਵਾਪਸ ਲਓ,
ਕਿਤੇ ਨਾ ਕਿਤੇ ਅਸੀਂ ਵੇਸਲੇ ਰਹਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ, ਅਸੀਂ ਧਰਨੇ ਮੁਜ਼ਾਹਰਿਆਂ ਤੇ ਜਾਂਦੇ ਆ, ਵੀ ਸਰਕਾਰ ਕੀ ਆ, ਅਸੀਂ ਤਾਂ ਇਹ ਸਮਝਦੇ ਕਿ ਆਜ਼ਾਦੀ ਦਾ ਜਸ਼ਨ ਮਨਾਉਂਦੇ ਆ ਅਸੀਂ ਇਸ ਮੁਲਕ ਦੇ ਵਿੱਚ, ਪਰ ਆਜ਼ਾਦੀ ਆਜ਼ਾਦੀ ਭਰਾਵੋ ਕਾਗਜ਼ੀ ਪੱਤਰੀ ਆ।
ਬਿਜਲੀ ਬਿੱਲ ਵੀਹ ਸੌ ਪੱਚੀ ਵਾਪਸ ਲਓ, ਪੁਰਾਣਾ ਨਰੇਗਾ ਕਾਨੂੰਨ ਲਾਗੂ ਕਰੋ, ਈ ਵਾਪਸ ਲਵੋ,
ਤੁਸੀਂ ਸੱਚ ਬੋਲ ਕੇ ਵੇਖੋ, ਹੱਕ ਮੰਗੋ, ਆਜ਼ਾਦੀ ਕੋਈ ਨਹੀਂ ਹੈਗੀ।
ਈ ਵਾਪਸ ਲਵੋ।
ਆ ਪੱਤਰਕਾਰ ਭਾਈਚਾਰਾ ਆ ਸਤਾਈ ਤਰੀਕ ਨੂੰ ਅੰਮ੍ਰਿਤਸਰ ਇਕੱਠੇ ਹੋ ਰਿਹਾ ਪੱਤਰਕਾਰ ਭਾਈਚਾਰਾ ਆ, ਉਦੋਂ ਪਹਿਲਾਂ ਬਠਿੰਡੇ ਇਕੱਠ ਕੀਤਾ, ਕਾਹਦੀ ਖਾਤਰ ਬਾਈ?
ਅਮਰੀਕਾ ਦਾ ਕੀਤਾ ਸਮਝੌਤਾ ਰੱਦ ਕਰੋ, ਅਮਰੀਕਾ ਦਾ ਸਮਝੌਤਾ ਕੀਤਾ ਰੱਦ ਕਰੋ,
ਪੱਤਰਕਾਰ ਭਾਈਚਾਰਾ ਮਜਬੂਰ ਕਰਤਾ ਝੂਠੇ ਪਰਚੇ ਕਰਕੇ।
ਟ੍ਰੇਡ ਵੀ ਸਮਝੌਤਾ ਲਾਗੂ ਕਰਨਾ ਰੱਦ ਕਰੋ,
ਕੀ ਆ, ਇਹਨਾਂ ਨੇ ਸੱਚ ਦੀ ਆਵਾਜ਼ ਦੱਸੀ ਲੋਕਾਂ ਨੂੰ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਕਿਸੇ ਤਬਕੇ ਨੇ ਨਹੀਂ ਬਖਸ਼ਦੇ, ਮਾਸਟਰ ਨਹੀਂ ਬਖਸ਼ੇ, ਡਾਕਟਰ ਨਹੀਂ ਬਖਸ਼ੇ, ਪੀਆਰਟੀਸੀ ਮੁਲਾਜ਼ਮ, ਮਜ਼ਦੂਰ, ਕੋਈ ਕਿੱਤਾ ਨਹੀਂ ਬਖਸ਼ਿਆ।
ਟ੍ਰੇਡ ਵੀ ਲਾਗੂ ਕਰਨਾ ਸਮਝੌਤਾ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ,
ਇਸ ਕਰਕੇ ਅਸੀਂ ਤਬਕਾਈ ਜਥੇਬੰਦੀਆਂ ਦੀ ਸਾਂਝ ਨੂੰ ਹੋਕਾ ਦਿੰਦੇ ਆ ਕਿ ਹਿੰਦੁਸਤਾਨ ਦੇ ਲੋਕੋ, ਜੇ ਆਪਦੇ ਤੁਸੀਂ ਹੱਕ ਲੈਣੇ ਤਾਂ ਜਥੇਬੰਦਕ ਹੋ ਜਾਓ, ਇਕੱਠੇ ਹੋ ਜਾਓ ਔਰ ਏਕਾ ਅਸੂਲਾਂ ਦਾ ਕਰੋ, ਜਿਹਦੇ ਵਿੱਚ ਇੱਕ ਡਿਸਪਲਿਨ ਹੋਵੇ, ਇੱਕ ਸਿਸਟਮ ਹੋਵੇ ਕਿ ਇਸ ਸਿਸਟਮ ਨਾਲ ਆਪਾਂ ਏਕਾ ਰੱਖਣਾ ਹੈ।
ਸਰਕਾਰਾਂ ਤੋਂ ਆਜ਼ਾਦ ਕਰੋ, ਸਰਕਾਰਾਂ ਤੋਂ ਆਜ਼ਾਦ ਕਰੋ। ਘਟੇਰਾ ਸਰਮਾਏ ਦਾ ਨਾਜਾਇਜ਼ ਪ੍ਰਬੰਧ ਮੁਰਦਾਬਾਦ, ਘਟੇਰਾ ਸਰਮਾਏ ਦਾ ਨਾਜਾਇਜ਼ ਪ੍ਰਬੰਧ ਮੁਰਦਾਬਾਦ।